ਗੌਰਮੈਂਟ ਦੀਆਂ ਹਦਾਇਤਾਂ ਨਾਲ ਕਿਤੇ ਓਵਰਲੋਡ ਹੈ, ਓਵਰ ਹਾਈਟ ਹੈ ਜਾਂ ਲਾਇਸੈਂਸ ਹੋਲਡਰ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਕਿਸੇ ਕੋਲੇ, ਕਿਤੇ ਡਾਕੂਮੈਂਟ ਪੂਰੇ ਨਹੀਂ ਹੈ। ਮਾਨਸਾ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇੱਕ ਤਾਂ ਰੋਡ ਸੇਫਟੀ ਦੇ ਸੰਬੰਧ ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਰੂਲਸ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਜਿਵੇਂ ਗੌਰਮੈਂਟ ਦੀਆਂ ਹਦਾਇਤਾਂ ਨਾਲ ਕਿਤੇ ਓਵਰਲੋਡ ਹੈ, ਓਵਰ ਹਾਈਟ ਹੈ ਜਾਂ ਲਾਇਸੈਂਸ ਹੋਲਡਰ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਕਿਸੇ ਕੋਲੇ, ਕਿਤੇ ਡਾਕੂਮੈਂਟ ਪੂਰੇ ਨਹੀਂ ਹੈ, ਉਸ ਸੰਬੰਧ ਵਿੱਚ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਹਦਾਇਤਾਂ ਕਰ ਰਹੇ ਹੋ ਜੀ ਡਰਾਈਵਰ?
ਹਦਾਇਤਾਂ ਤੇ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਚਲਾਨ ਹੈ। ਡਰਾਈਵਿੰਗ ਲਾਇਸੈਂਸ ਦੇ ਅਲੱਗ ਹੈ, ਓਵਰਲੋਡ ਦੇ ਅਲੱਗ ਹੈ, ਓਵਰ ਹਾਈਟ ਦੇ ਅਲੱਗ ਆ। ਗੌਰਮੈਂਟ ਦੀਆਂ ਹਦਾਇਤਾਂ ਨਾਲ ਕਿਤੇ ਓਵਰਲੋਡ ਹੈ, ਓਵਰ ਹਾਈਟ ਹੈ ਜਾਂ ਲਾਇਸੈਂਸ ਹੋਲਡਰ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਕਿਸੇ ਕੋਲੇ, ਕਿਤੇ ਡਾਕੂਮੈਂਟ ਪੂਰੇ ਨਹੀਂ ਹੈ। ਮਾਨਸਾ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇੱਕ ਤਾਂ ਰੋਡ ਸੇਫਟੀ ਦੇ ਸੰਬੰਧ ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਰੂਲਸ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਜਿਵੇਂ ਗੌਰਮੈਂਟ ਦੀਆਂ ਹਦਾਇਤਾਂ ਨਾਲ ਕਿਤੇ ਓਵਰਲੋਡ ਹੈ, ਓਵਰ ਹਾਈਟ ਹੈ ਜਾਂ ਲਾਇਸੈਂਸ ਹੋਲਡਰ ਨਹੀਂ ਹੈ, ਡਰਾਈਵਿੰਗ ਲਾਇਸੈਂਸ ਨਹੀਂ ਕਿਸੇ ਕੋਲੇ, ਕਿਤੇ ਡਾਕੂਮੈਂਟ ਪੂਰੇ ਨਹੀਂ ਹੈ, ਉਸ ਸੰਬੰਧ ਵਿੱਚ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਹਦਾਇਤਾਂ ਕਰ ਰਹੇ ਹੋ ਜੀ ਡਰਾਈਵਰ?
ਹਦਾਇਤਾਂ ਤੇ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਚਲਾਨ ਹੈ। ਡਰਾਈਵਿੰਗ ਲਾਇਸੈਂਸ ਦੇ ਅਲੱਗ ਹੈ, ਓਵਰਲੋਡ ਦੇ ਅਲੱਗ ਹੈ, ਓਵਰ ਹਾਈਟ ਦੇ ਅਲੱਗ ਆ।